ਸੁਖੁ ਟਲ ਗੁਰ ਸੇਵੀਐ ਅਹ ਨਿਸ ਸਹਜ ਸੁਪਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨੁ ਦੁਖੁ ਜਾਈ ਹੋਵ ਸਿਫਤਿ ਖਸਮ ਦੀ ਨੂਰ ਅਰਸਹੁ ਕੁਰਸਹੁ ਛਟੀਐ ਤਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਈਐ ਸਜਣ ਸੱਚਾ ਪਾਤਸ਼ਾਹ ਸਿਰਸਾ ਦਾ ਸ਼ਾਹ ਜਿਸ ਪਾਸ ਬਹਟਿਓ ਸੋਹੀਐ ਸਬਨਾ ਦਾ ਵੀਸਾ ਸਜਣ ਸਚਾ ਪਾਤਸ਼ਾਹ ਸਿਰਸਾ ਹਾਂ ਦਾ ਸੋ ਜਿਸ ਪਾਸ ਬਹਠਿਓ ਸੋਹੀਐ ਸਬਨਾ ਦਾ ਵੀਸਾ ਲੋਕ ਸੰਤ ਉਦਰਣ ਦਇਆਲੰ ਅਸਰੰ ਗੋਪਾਲ ਕੀਰਤਨ ਹੈ ਨਿਰਮਲੰ ਉਸੰਤ ਸੰਗੇਣ ਪਰਮੇਸ਼ੁਰ ਹੈ ਸੰਤ ਉਦਰਣ ਦਇਆਲੰ ਆਸਰੰ ਗੋਪਾਲ ਕੀਰਤਨ ਨਿਰਮਲੰ ਸੰਤ ਸੰਤ ਰੁਕ ਪਰਮੇਸ਼ਵਰ ਚੰਦਨ ਚੰਦਨ ਸਰਦ ਰੁੱਤ ਮੂਲ ਨ ਮਿਟਾਈ ਕਾਮ ਸੀਤਲ ਥੀਵੈ ਨਾਨਕਾ ਜਪੰਦੜੋ ਹਰਨਾਮ ਪੌੜੀ ਚਰਨ ਕਮਲ ਕੀ ਓਟ ਉਦਰੇ ਸਗਲ ਜਨ ताप गोविन्द निरपोपहि मान <coughs> तोटनाया व ਤਨ ਸੰਤ ਜਨ ਸਿਉ ਸੰਗ ਪਾਈਏ ਵੱਡੇ ਪੁਨ ਅਠ ਪਹਿਰ ਹਰ ਧਿਆਏ ਹਰ ਜਸ ਨਿਤ ਸੁਨ ਸੰਤ ਜਨਾਂ ਸਿਉ ਸੰਗ ਪਾਈਐ ਵੱਡ ਪੁਨ ਆਠ ਪਹਿ ਹਰ ਜਸ ਨਿਤ ਸੁਨ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਸ਼ਲੋਕ ਸੰਤ ਉਦਰਣ ਦਇਆਲੰ ਆਸਰੰ ਗੋਪਾਲ ਕੀਰਤਨ ਹੈ ਨਿਰਮਲੰ ਸੰਤ ਸੰਗੇਣ ਓਟ ਨਾਨਕ ਪਰਮੇਸ਼ਰ ਰਾਗ ਜੈਤ ਸ੍ਰੀ ਦੀ ਵਾਰ ਦੀ ਸਤਾਰਵੀਂ ਪੌੜੀ ਸ਼ਲੋਕਾਂ ਨਾਲ